ਬਹੁਤ ਜੰਗਾ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਨੂੰ ਕਾਫੀ ਆਰਡਰ ਇਹਦਾ ਕੱਢਿਆ ਹੋਗਾ ਮਤਲਬ ਫਿਰ ਵਧੀਆ ਚੰਗਾ ਦੁੱਧ ਹੀ ਗੱਢਿਆ ਹੈ ਨਾ ਅੱਜ ਵਧੀਆ ਚੰਗਾ ਦੁੱਧ ਤੇ ਲੰਮਾ ਸਮਾਂ ਦਾ ਦੁੱਧ ਦਿੰਦੀ ਆ ਬਈ ਇਹ ਕਿੰਨਾ ਟਾਈਮ ਦੇ ਜਾਂਦੀ ਆ ਬਣ ਕੇ 8 ਮਹੀਨੇ ਦੇ ਦਿੰਦੀ ਆ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਂ ਆਪਾਂ ਸੇਖਾ ਕਲਾਂ ਪਿੰਡ ਤੋਂ ਤਹਿਸੀਲ ਪੈ ਜਾਂਦੀ ਆ ਬਾਗਾ ਬਰਾਣਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਤੀਜਾ ਸੂਆ ਸੂਣਾ ਇਹਨੇ ਤਕਰੀਬਨ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਆ ਇਹ ਤੇ ਇੱਕ ਹਫ਼ਤਾ ਇਹਦਾ ਹਜੇ ਪਿਆਗਾ ਮਤਲਬ ਕਿ ਦਿਨ ਪੂਰੇ ਹੋਣ ਦੇ ਵਿੱਚ ਤੇ ਬਾਕੀ ਕੁਛ ਦਿਨ ਉੱਤੇ ਵੀ ਲੈ ਜਾਂਦੀ ਹੈਗੀ ਤੇ ਸੀਮਨ ਵੀ ਚੰਗੇ ਤੋਂ ਗੱਭਣਾ ਤੇ ਚੰਗੇ ਦੁੱਧ ਵਾਲੀ ਆਪ ਆ ਗਈ ਇਹ ਤੇ ਇਸ ਵਾਰ ਵੀ ਚੰਗੇ ਦੁੱਧ ਦੀ ਉਮੀਦ ਆ ਗਈ ਤੇ ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਇੱਥੇ ਆ ਕੇ ਆਉਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਬਾਕੀ ਵਪਾਰ ਦਾ ਕੋਈ ਕੰਮ ਨਹੀਂ ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਇਦਾਂ ਹੀ ਪਸ਼ੂ ਰੱਖੇ ਹੋਏ ਆਗੇ ਮੱਧ ਚੰਗੀ ਆ ਬਾਡੀ ਵੰਤਰ ਦੀ ਵੀ ਬਹੁਤ ਚੰਗੀ ਆ ਥਾਨਲੇਵੇ ਦੀ ਸਾਫ ਆ ਗਈ ਤੇ ਅਟਰ ਬੈਕ ਸਾਈਡ ਨੂੰ ਇਹਦੇ ਕੱਢਣਾ ਸਟਾਰਟ ਕਰਤਾਗਾ ਹੰ ਇਸ ਦਾ ਹੁਣ ਇਧਰੋਂ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਹਰ ਪੱਖ ਤੋਂ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਉਸ ਤੋਂ ਬਾਅਦ ਹੁਣ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਤੇ ਆ ਜੇ ਥੋੜਾ ਜਿਆਦਾ ਸਮਾਨ ਹੀ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਨੇ ਆ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਨਾਮ ਅਨਜਿੰਦਰ ਸਿੰਘ ਜੀ ਠੀਕ ਆ ਤੇ ਆਸੇ ਪਾਸੇ ਦੇ ਪਿੰਡ ਸੇਖਾ ਕਲਾਂ ਤੋਂ ਜਿਹੜਾ ਸਮਾਲਸਰਾ ਸਾਈਡ ਹੈਗਾ 6 ਕਿਲੋਮੀਟਰ ਤੇ ਇੱਕ ਸਾਈਡ ਹੈਗਾ ਖੱਠੀ ਭਾਈ ਤੇ ਇੱਕ ਸਾਈਡ ਮੱਲਕੇ ਆ ਇੱਕ ਸਾਈਡ ਬੈਰੋਗੀ ਆ ਤੇ ਬਾਬਾ ਫਰਦਾ ਸੇਖਾ ਕਲਾਂ ਹੈ ਠੀਕ ਆ ਉਹ ਬਾਬੇ ਸੂਰ ਰੁਖੜ ਦਾ ਦੇ ਨਾਂ ਤੇ ਮਸ਼ਹੂਰ ਆ ਹਨਾ ਠੀਕ ਆ ਸੇਖਾ ਕਲਾਂ ਇਹ ਵੱਡਾ ਆ ਹਨਾ ਵੱਡਾ ਸੇਖਾ ਕਲਾਂ ਇੱਕ ਛੋਟਾਗਾ ਹਨਾ ਛੋਟਾ ਸੇਖਾ ਹਾਂਜੀ ਠੀਕ ਆ ਇਹ ਵੱਡਾਗਾ ਵੱਡਾ ਜੀ ਠੀਕ ਹੈ ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ ਹਾਂਜੀ ਤੇ ਇਹਦੀ ਕੀ ਡਿਟੇਲ ਹੈ ਕਿ ਕਿਹੜੇ ਸੂਏ ਸੂਣਾ ਇਹਨੇ ਇਹਨੇ ਤੀਜੇ ਸੂਏ ਸੂਣਾ ਬਾਈ ਇਸ ਵਾਰ ਹਾਂਜੀ ਠੀਕ ਆ ਕਿੰਨੇ ਦਿਨ ਕੱਢਦੀ ਹੈਗੀ ਇਹਦੇ 26 ਤਰੀਕ ਨੂੰ ਦਿਨ ਪੂਰੇ ਆ ਤੇ ਮੰਨ ਕੇ ਚੱਲੋ ਵੀ ਹਫਤਾ ਕਰਿੰਦਾ ਹੱਲੇ ਹਫਤਾ ਕਰਿੰਦਾ ਅੱਜ ਹੋ ਗਈ 19 ਹੈ ਨਾ ਅੱਜ 19 ਤਰੀਕ ਹੈ ਹਾਂਜੀ ਠੀਕ ਆ ਤੇ ਦਿਨ ਉੱਤੇ ਲੈ ਜਾਂਦੀ ਹੈ ਕਿ ਪੂਰੇ ਦਿਨਾਂ ਦੀ ਸੂਂਦੀ ਹੈ ਉਹ ਉੱਤੇ ਵੀ ਲਿਜਾ ਵੀ ਸਕਦੀ ਆ ਤੇ ਮਤਲਬ ਪੂਰੇ ਕਿੱਜਣਾ ਤੇ ਵੀ ਸੂ ਸਕਦੀ ਆ 5-7 ਦਿਨ ਉੱਤੇ ਲੈ ਵੀ ਜਾਊਗੀ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ ਮੌਕੇ ਦਾ ਮੌਕੇ ਦਾ ਹਾਂਜੀ ਠੀਕ ਹੈ ਤੇ ਹੈ ਆਪਣੇ ਘਰ ਦੀ ਹੈ ਹਾਂਜੀ ਘਰ ਦੀ ਹੈ ਜੀ ਠੀਕ ਆ ਸੂਏ ਆਪਾਂ ਲਈ ਸੀ ਇਹ ਪਹਿਲੇ ਸੂਏ ਲਈ ਸੀਗੀ ਹਾਂਜੀ ਤੇ ਦੋ ਸੂਏ ਆਪਣੇ ਕੋਲੇ ਹੋ ਗਏ ਹੁਣ ਤੇ ਆ ਤੀਜੇ ਸੂਏ ਸਮਝ ਠੀਕ ਆ ਵੀ ਦੋ ਸੂਏ ਆਪਾਂ ਚੋਈ ਆ ਗੀ ਚੋਈ ਆ ਹਾਂਜੀ ਤੇ ਕਟਾ ਇਸੇ ਦਾ ਹੀ ਹੈਗਾ ਇਸੇ ਦਾ ਕਟਾ ਬਈ ਆ ਠੀਕ ਆ ਹਾਂਜੀ ਤੇ ਦੁੱਧ ਕਿੰਨਾ ਕੱਢਿਆ ਨੇ ਪਹਿਲੇ ਜਾਂ ਦੂਜੇ ਸੂਏ ਦੇ ਵਿੱਚ ਪਹਿਲੇ ਸੂਏ ਸੀਗਾ ਤਾਂ ਬਈ 13 ਤੋਂ 14 ਲੀਟਰ 13 ਤੋਂ 14 ਹਾਂ ਤੇ ਦੂਜੇ ਸੂਏ ਆਪਾਂ ਚੋਇਆ ਦਾ 16-17 ਲੀਟਰ ਦੁੱਧ ਚੋਇਆ ਆਈ 15 ਤੋਂ 16 ਦੇ ਵਿੱਚ ਵਿੱਚ ਠੀਕ ਆ 15 ਤੋਂ 16 ਦੇ ਵਿੱਚ ਵਿੱਚ ਦੂਜੇ ਸੂਏ ਚੋਇਆ ਕਟਾ ਵੀ ਵ ਠੀਕ ਹੈ ਸੀਗਾ ਜਾਨਕਾ 16 17 15 16 ਦੇ ਵਿੱਚ ਠੀਕ ਹੈ ਵੀ ਇਹਨਾਂ ਤਾਂ ਜਾਣੀ ਸੀਗਾ ਜੀ ਠੀਕ ਹੈ ਠੀਕ ਹੈ ਮਤਲਬ ਫਿਰ ਵਧੀਆ ਚੰਗਾ ਦੁੱਧ ਹੀ ਗੱਡਿਆ ਹੈ ਨਾ ਹਾਂਜੀ ਵਧੀਆ ਚੰਗਾ ਦੁੱਧ ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਬਈ ਇਹ ਕਿੰਨਾ ਟਾਈਮ ਦੇ ਜਾਂਦੀ ਆ ਬਣ ਕੇ 8 ਮਹੀਨੇ ਦੇ ਦਿੰਦੀ ਆ ਠੀਕ ਹੈ ਹਾਂਜੀ ਵੀ ਬਣ ਕੇ ਬਣਨ ਤੋਂ ਬਾਅਦ 8 ਮਹੀਨੇ ਦੁੱਧ ਦੇ ਜਾਂਦੀ ਆ ਹੁਣ ਤੋਂ ਬਾਅਦ 8 ਮਹੀਨੇ ਦੁੱਧ ਲਗਾਤਾਰ ਦਿੰਦੀ ਹੈ ਠੀਕ ਹੈ ਤਾਂ ਆਪਣੇ ਆਪ ਮੱਲਾ ਛੱਡਣੀ ਪੈਂਦੀ ਹੈ ਜਦੋਂ ਬਦ ਲੱਗ ਜਾਂਦਾ ਜੀ ਹੁਣ ਬਾ ਟਾਈਮ ਵੱਧ ਹੋ ਗਿਆ ਠੀਕ ਆ ਵੀ ਲੰਮਾ ਸਮਾਂ ਦੁੱਧ ਦੇਂਦੀ ਆ ਨਾ ਉਹ ਇਹ ਵੀ ਗੌਣਾ ਇੱਕ ਤਰ੍ਹਾਂ ਦਾ ਆ ਨਾ ਹਾਂਜੀ ਹਾਂਜੀ ਤੇ ਬਾਕੀ ਠੰਡੀ ਸੀਲਾ ਕੋਈ ਐ ਉਪਰੇ ਦਾ ਨਹੀਂ ਮੰਦੀ ਉਹ ਵੀ ਠੰਡੀ ਆ ਆਪਾਂ ਹਾਂ ਚੋਈ ਜਾਈਏ ਠੀਕ ਆ ਤੇ ਚੋਣ ਚਵਾਜ ਵੀ ਠੰਡੀ ਆ ਹਾਂ ਵਧੀਆ ਜਿਹੜਾ ਮਰਜੀ ਬੰਦਾ ਬਹਿ ਕੇ ਚੋਲੇਵਾਰੀ ਨਾਲ ਉਹ ਉੱਟ ਕੇ ਵਿੱਚੋਂ ਜੋਲੇ ਤਾਂ ਵੀ ਕੋਈ ਠੀਕ ਆ ਵੀ ਇਦਾਂ ਇਹਨੂੰ ਕੋਈ ਚੱਕਰ ਨਹੀਂ ਆ ਨਾ ਹਾਂਜੀ ਬਾਕੀ ਇਹ ਕੋਈ ਕੱਟੇ ਦਾ ਵੀ ਨਹੀਂ ਕਰਦੀ ਹੈਗੀ ਜਿਆਦਾ ਠੀਕ ਆ ਇਹ ਬੰਦਾ ਚਾਟ ਪਾ ਕੇ ਤੇ ਬਹਿ ਜਾਵੇ ਇਹਨੂੰ ਠੀਕ ਆ ਵੀ ਠੰਡੀ ਸੀਲਾ ਨਿਸ਼ਾਨ ਨਹੀਂ ਸਾਰਾ ਹੈ ਨਾ ਠੀਕ ਆ ਤੋਂ ਬਾਅਦ ਜਿਵੇਂ ਮਰਜ਼ੀ ਇਹਨੂੰ ਚੋਈ ਲਓ ਠੀਕ ਹੈ ਵੀ ਉਦੋਂ ਬਾਅਦ ਕੱਟਾ ਛੱਡੋ ਚਾਹੇ ਨਾ ਛੱਡੋ ਹਾਂ ਛੱਡੋ ਠੀਕ ਹੈ ਵੀ ਚਾੜ ਪਾ ਕੇ ਜਾਂ ਥਾਪੀ ਮਾਰ ਕੇ ਚੋ ਸਕਦੇ ਹਾਂ ਨਾ ਠੀਕ ਹੈ ਤੇ ਇਸ ਵਾਰ ਬਾਈ ਦੁੱਧ ਦੀ ਕੀਮਤ ਹੈਗੀ ਬਾਈ ਇਸ ਵਾਰ ਦੁੱਧ 17 ਤੋਂ 12 ਲੀਟਰ ਦੇ ਦੂਗੀ 17 12 ਦਾ ਪਰ ਦੇਣਾ ਚਾਹੀਦਾ ਇਹਨੂੰ ਹਨਾ ਬਾਕੀ ਸੇਵਾ ਤੇ ਆ ਜਿੰਨੀ ਕੀ ਸੇਵਾ ਕੋਈ ਕਰ ਲੂਗਾ ਉਹਨਾਂ ਨੂੰ ਦੁੱਧ ਬਾਕੀ ਮੈਂ ਇੰਡੀਪੈਂਡੈਂਟ ਦਾ ਸੇਵਾ ਦੇ ਵੀ ਹੁੰਦਾ ਹਨਾ ਇਹ ਸੇਵਾ ਕਰਾਂਗੀ ਤਾਂ ਸੇਵਾ ਨਹੀਂ ਦੁੱਧ ਕੱਢਣਾ ਹਨਾ ਠੀਕ ਹੈ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ ਸੀਮਨ ਲੱਗਿਆ ਭਾਈ ਜੀ ਏਬੀਸੀ ਵੀਰਾਂਵਾਲੀ ਦਾ ਏਬੀਸੀ ਵੀਰਾਂਵਾਲੀ ਦੇ ਕਿਸੇ ਬੋਲ ਦਾ ਲੱਗਿਆ ਵਾ ਚੰਗੇ ਬੋਲ ਦਾ ਲੱਗਿਆ ਵਾ ਏਬੀਸੀ ਵੀਰਾਂਵਾਲੀ ਦਾ ਪਰ ਉਹ ਸਟਰਾ ਸਾਡੇ ਤੋਂ ਮਤਲਬ ਸੰਭਿਆ ਨਹੀਂ ਹੈ ਭਈ ਉਹ ਤਾਂ ਕਰਕੇ ਵੀ ਆਇਆ ਉਹ ਸਟਰਾ ਹੈ ਨਹੀਂਗਾ ਤੇ ਮਤਲਬ ਜਿਹੜਾ ਲੱਗਿਆ ਉਹ ਵਧੀਆ ਜਿਹਾ ਲੱਗਿਆ ਵਾ ਸੀਮਨ ਇਹ ਠੀਕ ਆ ਵੀ ਸੀਮਨ ਜਾਨੀ ਚੰਗਾਈ ਲੱਗਿਆ ਵਾ ਉਹ ਜਾਨੀ ਤੁਸੀਂ ਸਟਰਾ ਨਹੀਂ ਸੰਭਿਆ ਹਨਾ ਹਾਂਜੀ ਹਾਂਜੀ ਠੀਕ ਆ ਉਹ ਬੋਲ ਸਾਰੇ ਚੰਗੇ ਆ ਉਹ ਹਨਾ ਇਹ ਕੋਈ ਪਰਫਾਰਮ ਨਹੀਂ ਆ ਵੀ ਵੈਸੇ ਜਿਹੜਾ ਲੱਗਿਆ ਆਪਣਾ ਵੀਰਾਂ ਠੀਕ ਹੈ ਤੇ ਆਪਾਂ ਮੁੱਲ ਕੀ ਰੱਖਦੇ ਆਂ ਦਾ ਮੁੱਲ ਬਾਈ ਜੀ ਫੋਨ ਤੇ ਕਰਾਂਗੇ ਮੁੱਲ ਫੋਨ ਤੇ ਕਰਾਂਗਾ ਹਾਂ ਫੋਨ ਤੇ ਕਰਾਂਗੇ ਠੀਕ ਆ ਵੀ ਜਿਹਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਕਰ ਲਿਓ ਹਾਂ ਨਾ ਕੰਟੈਕਟ ਕਰ ਲਿਓ ਆਪਣੇ ਠੀਕ ਆ ਤੇ ਦੋਸਤੋ ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚਲੀ ਜਾਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਸਾਰੀ ਗੱਲਬਾਤ ਕਨਫਰਮ ਕਰ ਸਕਦੇ ਹੋ ਤੇ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਇੱਥੇ ਆ ਕੇ ਪੂਰੀ ਫੋਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਕਿਉਂਕਿ ਇਹ ਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਤੇ ਆ ਕੇ ਦੇਖਿਓ ਤੇ ਮੱਝ ਚੰਗੀ ਆ ਕਿ ਸਾਫ ਸੁਥਰੀ ਆ ਤੇ ਚੰਗੇ ਦੁੱਧ ਵਾਲੀ ਆਗੀ ਤੇ ਬਾਕੀ ਤੁਸੀਂ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਇੱਕ ਵਾਰੀ ਢੇੜਾ ਘੜਾ ਦੇ ਬਈ ਇਹਦਾ ਤੇ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਤਾਂ ਕਿ ਜੱਜਮੈਂਟ ਹੋ ਜਾ ਸਾਰੀ ਤੋੜ ਦਿਨ ਤੁਸੀਂ ਚੈੱਕ ਕਰ ਸਕਦੇ ਹੋ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਾਕੀ ਸਭੀ ਵੀ ਚੰਗੀ ਆ ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਪੈਠ ਬੁੜੇ ਦੀ ਕੁਆਲਿਟੀ ਬਹੁਤ ਚੰਗੀ ਆਗੀ ਤੇ ਆਰਡਰ ਵੀ ਬਹੁਤ ਚੰਗਾ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਨੂੰ ਕਾਫੀ ਆਰਡਰ ਇਹਦਾ ਕੱਢਿਆ ਹੋਗਾ ਫਿਰ ਇਸ ਦੁਆਰੇ ਦੇਖ ਸਕਦੇ ਹਾਂ ਤੇ ਥਣ ਥਣ ਬਹੁਤ ਚੰਗੇ ਆ ਦੇਖ ਸਕਦੇ ਹੋ ਥਣਾ ਦੇ ਵਿੱਚ ਵਿੱਥੀ ਤੇ ਜੈਡ ਬਲੈਕ ਆ ਪੂਸ ਦੇ ਵਿੱਚ ਥੋੜੇ ਜਿਹੀ ਵਾਲ ਵਾਈਟ ਆਗੇ ਨਹੀਂ ਬਲੈਕ ਹੀ ਆ ਸਾਰੀ ਤੇ ਚੜਾਈ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਬਹੁਤ ਆ ਗਈ ਤੇ ਬਾਕੀ ਪਿੱਛੇ ਲੇਵਾ ਬਹੁਤ ਕੱਢਣਾ ਨੇ ਕਿਉਂਕਿ ਹਜੇ ਹਫਤਾ ਪਿਆਗਾ ਤੇ ਕੁਛ ਦਿਨ ਉੱਤੇ ਵੀ ਲਿਆ ਸਕਦੀ ਆ ਤੇ ਲੇਵਾ ਹੁਣ ਵੀ ਇਹਦਾ ਚੰਗਾ ਕੱਢਿਆ ਹੋ ਬੈਕ ਸਾਈਡ ਨੂੰ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਬਾਕੀ ਸਾਰੀਆਂ ਇਹ ਪੂਰੀਆਂ ਕਰਦੀ ਹੈਗੀ ਬਰੀਕ ਚਮੜੀ ਹੈਗੀ ਥਾਣਾ ਦਾ ਸਾਇਜ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ ਮੁੱਠੀ ਦੀ ਜਵਾਈ ਵਾਲੇ ਥਾਣ ਆਗੇ ਇੱਕੋ ਜਿਹਾ ਥਾਣਾ ਵਧੀਆ ਪੂਰੇ ਸਾਰੇ ਤੇ ਬਾਕੀ ਬਾਡੀ ਬੰਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਹੁਤ ਚੰਗੀ ਹੈਗੀ ਬਾਕੀ ਜਿਵੇਂ ਅਸੀਂ ਉਪਰੇ ਆ ਕੋਈ ਇਹਨੇ ਜਿਆਦਾ ਕੋਈ ਨਹੀਂ ਡਰੀ ਡਰੀ ਕਈ ਰਿਓ ਉਪਰੇ ਦਾ ਹੋ ਜਾਂਦਾ ਤੇ ਛੰਡੀ ਸੀਲੀ ਹੈਗੀ ਬਾਕੀ ਤੁਸੀਂ ਦੁਬਾਰੇ ਜਜਮੈਂਟ ਫੇਰ ਕਰ ਸਕਦੇ ਹੋਗੇ ਬੈਕ ਸਾਈਡ ਤੋਂ ਕਿੱਟ ਦੀ ਕੁਆਲਿਟੀ ਬਾਲ ਚੰਗੀ ਹੈਗੀ ਤੇ ਲੇਵਾ ਬੈਕ ਸਾਈਡ ਨੂੰ ਬਹੁਤ ਕੱਢਿਆ ਹੋਆ ਤੇ ਥਾਨ ਤੁਸੀਂ ਦੁਬਾਰੇ ਚੈੱਕ ਕਰ ਸਕਦੇ ਹੋ ਥਾਨ ਬਹੁਤ ਵਧੀਆ ਹੈਗੀ ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਇੱਕ ਵਾਰੀ ਆਪਾਂ ਬਾਈ ਤੋਂ ਬੁਲਾ ਵੀ ਦਿੰਦੇ ਆ ਤੇ ਬਾਈ ਇੱਕ ਵਾਰੀ ਨੰਬਰ ਬੋਲ ਦੀ ਨੰਬਰ ਵੀਰੇ 99142 99142 30182 30182 82 ਹਾਂਜੀ ਠੀਕ ਹੈ ਜੀ ਧੰਨਵਾਦ ਠੀਕ ਹੈ ਕਾ ਵੀ ਦੋਸਤੋ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ